ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟਸ ਲੈ ਕੇ ਆਏ ਹਾਂ। ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੈਂ ਅੱਜ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਆਪਣਾ ਆਰਡਰ ਫਾਸਟਲੀ ਕਰ ਦਿਓ ਤੇ ਬੁੱਕ ਕਰਵਾ ਕੇ ਨਾ ਸੂਟ ਉਸ ਤੋਂ ਬਾਅਦ ਪੇਮੈਂਟ ਕਰ ਦਿਆ ਕਰੋ ਜੀ। ਇਹ ਨਹੀਂ ਹੈਗਾ ਵੀ ਤੁਹਾਡਾ ਹਫਤਾ ਹਫਤਾ ਬੁਕਿੰਗ ਬੁਕਿੰਗ ਪਈ ਰਿਹਾ ਕਰੇ ਤੇ ਨਹੀਂ, ਸਾਡਾ ਸੋਲਡ ਹੁੰਦਾ ਹੁੰਦਾ ਉਸੇ ਟਾਈਮ ਅਸੀਂ ਕਰ ਦਿਆ ਕਰਾਂਗੇ। ਜਿਹੜਾ ਪੇਮੈਂਟ ਪਹਿਲਾਂ ਕਰ ਦਿਆ ਕਰੂਗਾ, ਬਸ ਹੁਣ ਅਸੀਂ ਹੋਲਡ ਤੇ ਵੀ ਨਹੀਂ ਰੱਖਦੇ। ਜਿਹੜਾ ਪੇਮੈਂਟ ਪਹਿਲਾਂ ਕਰ ਦਿਆ ਕਰੂਗਾ, ਉਹਨਾਂ ਦਾ ਬਸ ਅਸੀਂ ਸੂਟ ਨਾਲ ਦੀ ਨਾਲ ਕੋਰੀਅਰ ਕਰ ਦਿਆ ਕਰਾਂਗੇ। ਕਿਸੇ ਦਾ ਸੂਟ ਕੋਈ ਹੋਲਡ ਤੇ ਨਹੀਂ ਰੱਖਦੇ ਇੰਡੀਆ ਵਾਲਿਆਂ ਲਈ। ਜਿਹੜੇ ਮੇਰੇ ਬਾਹਰਲੇ ਕਸਟਮਰ ਨੇ ਜਾਂ ਨਿਊ ਜੁੜ ਰਹੇ ਨੇ ਮੇਰੇ ਨਾਲ, ਉਹਨਾਂ ਦੇ ਅਸੀਂ ਹੋਲਡ ਤੇ ਰੱਖਾਂਗੇ ਕਿਉਂਕਿ ਉਹਨਾਂ ਦੀ ਪੇਮੈਂਟ ਇਕੱਠੀ ਆਉਂਦੀ ਹੈਗੀ। ਉਹਨਾਂ ਦੇ ਕਾਫੀ ਸੂਟ ਹੁੰਦੇ ਨੇਗੇ, ਫਿਰ ਉਹ ਇਕੱਠੀ ਪੇਮੈਂਟ ਕਰਦੇ ਨੇਗੇ, ਤਾਂ ਕਰਕੇ ਉਹਨਾਂ ਦੇ ਕਾਫੀ ਸੂਟ ਫਿਰ ਹੋਲਡ ਤੇ ਰੱਖਦੇ ਆ। ਸਟਿਚਿੰਗ ਲਈ ਵੀ ਜਾਂਦੇ ਨੇ ਉਹਨਾਂ ਦੇ। ਜਿਹੜੇ ਇੰਡੀਆ ਵਾਲੇ ਆ ਭੈਣਾਂ ਨੇਗੀਆਂ, ਨਾਲ ਦੀ ਨਾਲ ਪੇਮੈਂਟ ਕਰਕੇ ਆਪਣਾ ਸੂਟ ਲੈ ਲਿਓ। ਜਿਹੜਾ ਮੈਂ ਤੁਹਾਨੂੰ ਆ ਦਿਖਾ ਰਹੀ ਹੈਗੀ ਅੱਜ ਸੂਟ, ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਇਹ ਹੈਗਾ ਜੀ ਟੀਸਟਾ ਬ੍ਰਾਂਡ ਦਾ। ਇਹਦੇ ਨਾਲ ਦਾ ਮੈਂ ਸਟਿਚ ਕਰਨਾ ਦਿੱਤਾ ਹੈਗਾ ਆਪਣਾ ਸੂਟ। ਦੇਖੋ ਜੀ, ਬਟਰ ਕਾਟਨ ਹੈਗੀ, ਬਹੁਤ ਜ਼ਿਆਦਾ ਸੌਫਟ ਸਟੱਫ ਹੈਗਾ, ਮਸਲੀਨ ਟਾਈਪ। ਤੇ ਬਟਰ ਕਾਟਨ ਹੁੰਦੀ ਮਸਲੀਨ ਵਾਂਗੂ ਹੈਗੀ, ਪਰ ਇਹ ਥੋੜ੍ਹੀ ਜਿਹੀ ਕੁਆਲਿਟੀ ਮਸਲੀਨ ਨਾਲੋਂ ਵਧੀਆ ਹੁੰਦੀ ਹੈਗੀ। ਇਹਦੇ ਨਾਲ ਆਪਾਂ ਰੱਖੀ ਹੈਗੀ ਇਹ ਵਾਲੀ ਬਾਟਮ। ਇੱਕ ਦੋ ਸੂਟ ਸੀਗੇ, ਇੱਕ ਮੈਂ ਆਪਣਾ ਸਟਿਚ ਕਰਨਾ ਦਿੱਤਾ ਹੈਗਾ, ਜਿਹੜਾ ਦਾ ਪ੍ਰਾਈਸ ਰਹੇਗਾ 1850 ਹੈਗਾ, ਵਿਦ ਸ਼ਿਪਿੰਗ ਹੈ। ਠੀਕ ਹੈ ਜੀ, ਐਕਸਟਰਾ ਸ਼ਿਪਿੰਗ ਕੁਛ ਨਹੀਂ ਲਈ ਜਾਊਗੀ ਤੇ ਵਿਦ ਸ਼ਿਪਿੰਗ ਇਹਨਾਂ ਦਾ ਪ੍ਰਾਈਸ ਹੈਗਾ। ਆਪਣਾ ਫਾਸਟਲੀ ਆਰਡਰ ਸਕਰੀਨਸ਼ਾਟ ਲੈ ਕੇ ਕਰ ਦਿਓ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਸੈਕਿੰਡ ਕਲਰ ਇਹਦੇ ਵਿੱਚ ਹੈਗਾ ਗਾ ਯੈਲੋ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ, ਜੇ ਤੁਸੀਂ ਬਿਨਾਂ ਦੁਪੱਟੇ ਤੋਂ ਮੰਗਵਾਉਣਾ ਤਾਂ ਤੁਸੀਂ ਮੰਗਵਾ ਸਕਦੇ ਹੋ। ਯੈਲੋ ਰੱਖੀ ਹੈ ਜੀ ਆਪਾਂ ਇਸ ਨਾਲ ਬਾਟਮ। ਜਦੋਂ ਇਹ ਸੂਟ ਸਟਿਚ ਹੋ ਗਿਆ, ਕਾਫੀ ਜ਼ਿਆਦਾ ਸੋਹਣਾ ਬਣੂਗਾ। ਤੇ ਮੈਂ ਆਪਣਾ ਵੀ ਦਿੱਤਾ ਹੋਇਆ ਹੈਗਾ, ਪਰ ਮੈਂ ਆਪਣਾ ਫਰੋਜ਼ੀ ਦਿੱਤਾ ਹੋਇਆ ਕਿਉਂਕਿ ਮੇਰੇ ਕੋਲ ਯੈਲੋ ਸੂਟ ਹੈਗੇ ਸੀਗੇ। ਤੇ ਤੁਸੀਂ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋਗੇ ਯੈਲੋ ਤੇ ਫਰੋਜ਼ੀ ਵੀ ਲੈ ਸਕਦੇ ਹੋ। ਜਿਹੜੀਆਂ ਭੈਣਾਂ ਬਾਹਰ ਤੋਂ ਦੇਖਦੀਆਂ ਨੇਗੀਆਂ, ਤੁਸੀਂ ਵੀ ਸੂਟ ਆਰਡਰ ਕਰਨਾ ਚਾਹੁੰਦੇ ਹੋਗੇ, ਕਰ ਸਕਦੇ ਹੋ ਬੇਫਿਕਰ ਹੋ ਕੇ। ਜਿਹੜੀ ਤੁਹਾਡੀ ਪੇਮੈਂਟ ਹੈਗੀ ਆਪਣੇ ਕੋਲੇ ਸੇਫ ਹੈਗੀ। ਤੇ ਬਾਕੀ ਤੁਸੀਂ ਇਕੱਠੀ ਪੇਮੈਂਟ ਕਰ ਦਿਆ ਕਰੋ। ਭੈਣਾਂ ਦਾ ਇਸ਼ੂ ਹੁੰਦਾ ਨਾ ਵੀ ਸਾਨੂੰ ਟੈਕਸ ਪੇ ਕਰਨਾ ਪੈਂਦਾ ਹੈਗਾ, ਤਾਂ ਕਰਕੇ ਫਿਰ ਕੋਈ ਗੱਲ ਨਹੀਂ, ਤੁਸੀਂ ਆਪਣੇ ਜਿੰਨੇ ਸੂਟ ਰਖਵਾਉਣੇ ਹੁੰਦੇ ਨੇਗੇ, ਤੁਸੀਂ ਆਪਣੀ ਪੇਮੈਂਟ ਇਕੱਠੀ ਕਰ ਦਿਆ ਕਰੋ। ਅਸੀਂ ਸਮਝ ਸਕਦੇ ਹਾਂਗੇ, ਤੁਹਾਡੇ ਨਾਲ ਹਰ ਇੱਕ ਗੱਲ ਦੇ ਵਿੱਚ ਐਗਰੀ ਆਂਗੇ। ਠੀਕ ਹੈ ਜੀ, ਤੁਸੀਂ ਲੈ ਸਕਦੇ ਹੋਗੇ ਇਹ ਵਾਲੇ ਸੂਟ, ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ।
ਤੇ ਇੱਕ ਨਾ ਨਿਊ ਸਟੱਫ ਆਇਆ ਹੈਗਾ ਟੈਬੀ ਦੇ ਵਿੱਚ, ਪਰ ਜਿਹੜਾ ਇਹਦਾ ਮਤਲਬ ਕੱਪੜੇ ਦੀ ਕੁਆਲਿਟੀ ਹੈਗੀ ਡਿਫਰੈਂਟ ਹੈਗੀ ਤੇ ਪਹਿਲਾਂ ਹੋਰ ਤਰ੍ਹਾਂ ਸੀਗੀ। ਤੇ ਇਹ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਕਿੰਨੇ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਲੈ ਸਕਦੇ ਹੋਗੇ। ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੋਗੇ। ਆਪਣਾ ਫਾਸਟਲੀ ਆਰਡਰ ਕਰ ਦਿਆ ਕਰੋ, ਫਿਰ ਕਈ ਭੈਣਾਂ ਦੇ ਮੈਸੇਜ ਆਈ ਜਾਂਦੇ ਹੁੰਦੇ ਨੇਗੇ ਵੀ ਸਾਨੂੰ ਸੂਟ ਚਾਹੀਦਾ ਹੈਗਾ, ਤਦ ਤੱਕ ਉਹ ਸੂਟ ਸੋਲਡ ਹੋ ਚੁੱਕੇ ਹੁੰਦੇ ਨੇਗੇ। ਨਾਲ ਆਪਾਂ ਰੱਖੀ ਹੈਗੀ ਇਹਦੇ ਸਕਿਨ ਕਲਰ ਦੀ ਬਾਟਮ। ਬਾਟਮ ਤੇ ਤੁਸੀਂ ਵਰਕ ਕਰਵਾਓਗੇ, ਕਾਫੀ ਜ਼ਿਆਦਾ ਸੋਹਣਾ ਬਣੂਗਾ। ਦੁਪੱਟਾ ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਟੈਬੀ ਲਾਈਨਿੰਗ ਦਾ, ਜਾਂ ਤੁਹਾਡੀ ਕੋਈ ਚੁਆਇਸ ਹੈਗੀ ਵੀ ਟੈਬੀ ਨਹੀਂ ਲੈਣਾ ਹੈਗਾ ਤਾਂ ਤੁਸੀਂ ਆਪਣੀ ਚੁਆਇਸ ਅਨੁਸਾਰ ਸਾਨੂੰ ਦੱਸ ਸਕਦੇ ਹੋ ਡਿਟੇਲ ਦੇ ਵਿੱਚ ਵੀ ਸਾਡਾ ਇਸ ਤਰ੍ਹਾਂ ਦਾ ਦੁਪੱਟਾ ਸਾਨੂੰ ਰੈਡੀ ਕਰਕੇ ਦੇ ਦਿਓ। ਠੀਕ ਹੈ ਜੀ। ਸਿਲਾਈ ਕਰਵਾਉਣਾ, ਸਿਲਾਈ ਕਰਵਾ ਸਕਦੇ ਹੋ ਆਪਣੇ ਕੋਲੋਂ। ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋਗੇ ਤੁਸੀਂ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਜਿਸ ਤਰ੍ਹਾਂ ਤੁਹਾਡੀ ਮਤਲਬ ਆਪਣੀ ਚੁਆਇਸ ਹੈਗੀ, ਉਸ ਤਰ੍ਹਾਂ ਤੁਸੀਂ ਰੈਡੀ ਵੀ ਕਰਵਾ ਸਕਦੇ ਹੋ। ਪਹਿਲਾ ਸੂਟ ਇਹ ਸੀਗਾ, ਸਕਰੀਨਸ਼ਾਟ ਲੈ ਲਓ ਜੀ। ਚੰਗੀ ਤਰ੍ਹਾਂ ਸ਼ੋਅ ਹੋ ਰਿਹਾ ਹੋਣਾ ਤੁਹਾਨੂੰ ਸੂਟ। ਇੱਕ ਵੀ ਸੂਟ ਆਪਣੇ ਕੋਲੇ ਨਹੀਂ ਰੁਕਦਾ ਹੈਗਾ, ਕਿਉਂਕਿ ਕਾਫੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਪਹਿਲਾਂ ਵੀ ਆਪਾਂ ਟੈਬੀ ਦਾ ਮਤਲਬ ਪੰਜਵੀਂ ਪੰਜਵੀਂ, ਛੇਵੀਂ ਛੇਵੀਂ ਵਾਰ ਆਪਾਂ ਸਟਾਕ ਸੇਲ ਕੀਤਾ। ਉਹ ਆਪਾਂ ਸੇਲ ਕੀਤਾ ਸੀਗਾ ਸੂਟ 2000 ਦਾ, ਤੇ ਇਹ ਥੋੜ੍ਹੇ ਘੱਟ ਦੇ ਵਿੱਚ ਨੇਗੇ ਤੇ ਕਾਫੀ ਜ਼ਿਆਦਾ ਸੋਹਣੇ। ਇਹ ਸਟੱਫ ਕਾਫੀ ਜ਼ਿਆਦਾ ਨਵਾਂ ਕੱਪੜਾ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿੰਨੇ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਨਾਲ ਹੈਗੀ ਇਹਦੇ ਪੀਚ ਕਲਰ ਦੀ ਬਾਟਮ। ਇਸ ਤਰ੍ਹਾਂ ਵੀ ਆਪਾਂ ਇਹਨਾਂ ਨੂੰ ਡਿਜ਼ਾਈਨਿੰਗ ਕਾਫੀ ਜ਼ਿਆਦਾ ਸੋਹਣੀ ਕਰ ਦਾਂਗੇ ਜਦੋਂ ਮਤਲਬ ਇਹਨਾਂ ਤੇ ਜਦੋਂ ਸਿਲਾਈ ਹੁੰਦੇ ਨੇ ਨਾ। ਤੇ ਸਟਿਚਿੰਗ ਵਾਲੇ ਸੂਟ ਵੀ ਤੁਹਾਨੂੰ ਦਿਖਾਵਾਂਗੇ ਵਿੱਚ ਵਿੱਚ ਵੀਡੀਓ ਦੇ ਵਿੱਚ, ਉਹ ਟਾਈਮ ਹੀ ਨਹੀਂ ਲੱਗਦਾ ਹੈਗਾ। ਕਾਫੀ ਸਾਰੇ ਸੂਟ ਸਟਿਚ ਕੀਤੇ ਪਏ ਨੇਗੇ। ਆ ਵੀ ਸਾਰੇ ਸਟਿਚ ਕੀਤੇ ਪਏ ਨੇ, ਉੱਧਰ ਵੀ ਸਟਿਚ ਕੀਤੇ ਪਏ ਨੇ, ਇੱਧਰ ਵੀ ਸਟਿਚ ਕੀਤੇ ਪਏ ਨੇ, ਪੋਲੀਥੀਨ ਦੇ ਵਿੱਚ ਵੀ ਸਟਿਚ ਕੀਤੇ ਹੋਏ ਸੂਟ ਨੇਗੇ। ਤਾਂ ਕਰਕੇ ਫਿਰ ਟਾਈਮ ਹੀ ਨਹੀਂ ਲੱਗਦਾ ਹੈਗਾ। ਕਾਫੀ ਭੈਣਾਂ ਦੇ ਆਰਡਰ ਸੀਗੇ, ਤਾਂ ਕਰਕੇ ਹੌਲੀ ਹੌਲੀ ਰੈਡੀ ਹੋਈ ਜਾਂਦੇ ਨੇ, ਕਈਆਂ ਦੇ ਗਏ ਹੋਏ ਨੇ ਸਿਲਾਈ ਲਈ। ਚਲੋ ਜੀ, ਇਹ ਹੈਗਾ ਸੀ ਜੀ ਅਗਲਾ ਸੂਟ। ਤੇ ਜਦੋਂ ਤੁਸੀਂ ਸਟਿਚ ਕਰਵਾਓਗੇ, ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਜਿਹੜਾ ਇਹ ਵਾਲਾ ਕਲਰ ਹੈਗਾ, ਇਹ ਵੀ ਕਾਫੀ ਜ਼ਿਆਦਾ ਸੋਹਣਾ। ਦੇਖੋ, ਨਾ ਇਹ ਡਾਰਕ ਯੈਲੋ ਹੈ, ਨਾ ਇਹ ਲਾਈਟ ਹੈਗਾ, ਸੋਬਰ ਜਿਹਾ ਕਲਰ ਹੈਗਾ। ਦੇਖੋ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਇਹਨੂੰ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ ਤੇ ਆਪਣਾ ਫਾਸਟਲੀ ਆਰਡਰ ਕਰਕੇ ਲੈ ਜਿਓ। ਇਹ ਸੂਟ ਸਾਰੇ ਕਲਰ ਸੋਹਣੇ ਨੇ, ਸਾਰੇ ਪ੍ਰਿੰਟ ਸੋਹਣੇ ਨੇਗੇ। ਇੱਕ ਵੀ ਸੂਟ ਜਦੋਂ ਵੀਡੀਓ ਪੈ ਗਈ ਨਹੀਂ ਬਚਣਾ ਹੈਗਾ, ਤਾਂ ਕਰਕੇ ਆਪਣਾ ਪਹਿਲਾਂ ਪਹਿਲਾਂ ਆਰਡਰ ਕਰ ਦਿਓ, ਕਿਉਂਕਿ ਮੇਰੇ ਕੋਲ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਕਿੰਨੇ ਕੁ ਸੂਟ ਦਿਖਾਉਣੀ ਹੁੰਦੀ ਹੈਗੀ। ਜਿਵੇਂ ਇਹ ਦੋ ਦੋ ਨੇਗੇ, ਇਹ ਆਪਣੇ ਕੋਲ ਹੋਣਗੇ 10 ਤੋਂ 12 ਸੂਟ। ਮੇਰੇ ਨਾਲ ਕਸਟਮਰ ਹੈਗੇ ਨੇਗੇ, ਮਤਲਬ 200 ਪਲੱਸ ਜੁੜੇ ਹੋਏ ਨੇਗੇ ਜਿਹੜੇ ਆਪਾਂ ਤੋਂ ਕੱਪੜੇ ਲੈਂਦੇ ਨੇਗੇ, ਤੇ 10 ਤੋਂ 12 ਸੂਟ ਹੋਣਗੇ। ਜਿਹੜੇ ਲੈ ਗਏ ਤਾਂ ਲੈ ਗਏ, ਜਿਹੜੇ ਰਹਿ ਗਏ ਤਾਂ ਰਹਿ ਗਏ। ਫਿਰ ਉਹਨਾਂ ਲਈ ਅਗਲੀ ਵੀਡੀਓ ਦੇ ਵਿੱਚ ਹੋਰ ਚੀਜ਼ ਲੈ ਕੇ ਆਵਾਂਗੇ, ਉਹ 'ਚੋਂ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਇਹਦੇ ਨਾਲ ਆਪਾਂ ਰੱਖੀ ਹੈ ਯੈਲੋ ਬਾਟਮ। ਬਲੈਕ ਸੂਟ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ। ਆਪਣਾ ਜਿਹੜਾ ਰੇਟ ਹੈਗਾ ਸਾਰਾ ਜਾਇਜ਼ ਹੈਗਾ। ਸਟੱਫ ਦੀ ਕੁਆਲਿਟੀ ਬਹੁਤ ਜ਼ਿਆਦਾ ਗੁੱਡ ਹੁੰਦੀ ਹੈ, ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈਗਾ। ਮੈਨੂੰ WhatsApp ਤੇ ਮੈਸੇਜ ਬਹੁਤ ਸਾਰੀਆਂ ਤਕਰੀਬਨ ਦੱਸ ਹੀ ਦਿੰਦੀਆਂ ਨੇ ਵੀ ਸਾਨੂੰ ਸਟੱਫ ਕਿਵੇਂ ਦਾ ਲੱਗਿਆ। ਤੁਸੀਂ ਵੀ ਜ਼ਰੂਰ ਜੇ ਮੇਰੇ ਨਾਲ ਨਵੇਂ ਜੁੜੇ ਹੋਗੇ, ਇੱਕ ਸੂਟ ਜ਼ਰੂਰ ਲੈ ਕੇ ਦੇਖਿਓ, ਤੁਹਾਨੂੰ ਵੀ ਆਪਣੇ ਕੱਪੜੇ ਦੀ ਕੁਆਲਿਟੀ ਜ਼ਰੂਰ ਪਤਾ ਲੱਗੂਗੀ। ਤੇ ਇਹਦੇ ਨਾਲ ਹੈਗੀ ਹੈ ਜੀ ਬਲੈਕ ਕਲਰ ਦੀ ਬਾਟਮ। ਦੇਖੋ, ਬਲੈਕ ਸੂਟ ਦੀ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈਗੀ। ਪ੍ਰਿੰਟ ਸਾਰੇ ਹੀ ਸੋਹਣੇ ਨੇਗੇ ਤੇ ਮੈਨੂੰ ਵੀ ਕਾਫੀ ਜ਼ਿਆਦਾ ਸੋਹਣੇ ਲੱਗੇ ਪ੍ਰਿੰਟ। ਬਾਕੀ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋਗੇ ਕਿਸੇ ਵੀ ਤਰ੍ਹਾਂ ਦਾ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਨੇਗੇ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋਗੇ। ਤੇ ਜਿਹੜੇ ਆਪਣੇ ਰੇਟ ਨੇ, ਹਾਂਜੀ ਮੈਂ ਰੇਟ ਦੀ ਗੱਲ ਕਰਦੀ ਸੀਗੀ, ਸਾਰੇ ਆਪਣੇ ਰੇਟ ਨੇਗੇ ਬਿਲਕੁਲ ਜਾਇਜ਼ ਰੇਟ ਨੇਗੇ। ਦੇਖੋ ਹਨਾ, ਆਪਾਂ ਇੰਨੀ ਮਿਹਨਤ ਕਰਦੇ ਹਾਂ, ਆਪਾਂ ਨੇ ਆਪਣੀ ਮਿਹਨਤ ਦਾ ਤਾਂ ਜ਼ਰੂਰ ਹਨਾ ਆਪਣਾ ਹੱਕ ਰੱਖਣਾ ਹੀ ਆ, ਆਪਣਾ ਮਾਰਜਨ। ਪਰ ਇਹ ਨਹੀਂ ਹੈਗਾ ਵੀ ਮੈਂ ਇਹਨਾਂ ਸੂਟਾਂ ਦੇ ਵਿੱਚੋਂ 1000, 1500, 2000 ਇਹ ਕਮਾ ਰਹੀ ਹਾਂ, ਐਵੇਂ ਨਹੀਂ ਕਮਾ ਰਹੀ। ਆਪਾਂ ਆਪਣਾ ਬਸ ਮਿਹਨਤ ਕਰਨੀ ਹੈਗੀ, ਬਸ ਆਪਣਾ ਜਾਇਜ਼ ਰੇਟ ਰੱਖ ਕੇ ਚੱਲਣਾ ਹੈਗਾ। ਸਾਰਿਆਂ ਲਈ ਇਕੁਅਲ ਰੇਟ ਹੈ, ਬਾਹਰਲੇ ਲਓ ਚਾਹੇ ਦੀ ਇੰਡੀਆ ਵਾਲੀਆਂ ਭੈਣਾਂ ਲੈਣ, ਚਾਹੇ ਦੀ NRI customer ਲੈਣ ਮੇਰੇ ਤੋਂ, ਚਾਹੇ ਦੀ ਇੰਡੀਆ ਵਾਲੇ, ਸਾਰਿਆਂ ਲਈ ਇੱਕੋ ਰੇਟ ਹੈਗਾ। ਇਹ ਨਹੀਂ ਹੈਗਾ ਵੀ ਮੈਂ ਬਾਹਰਲਿਆਂ ਨੂੰ ਅਲੱਗ ਲਗਾ ਵੀ ਜ਼ਿਆਦਾ ਲਗਾ ਦੂੰਗੀ, ਇੰਡੀਆ ਵਾਲਿਆਂ ਨੂੰ ਘੱਟ। ਨਹੀਂ, ਇਹਦੇ ਵਿੱਚ ਫਿਰ ਬੇਈਮਾਨੀ ਆ ਜਾਂਦੀ ਹੈ, ਉਹ ਮੈਂ ਨਹੀਂ ਕਰਨੀ ਹੈਗੀ। ਜੋ ਵੀ ਮੈਂ ਕੰਮ ਕਰਨਾ ਆਪਣਾ ਸਾਫ਼ ਸੁਥਰਾ ਕਰਨਾ ਹੈਗਾ। ਠੀਕ ਹੈ ਜੀ, ਸਾਰਿਆਂ ਲਈ ਇਕੁਅਲ ਰੇਟ ਹੈ ਮੇਰਾ, ਮੇਰੇ ਲਈ ਸਾਰੇ ਹੀ ਬਰਾਬਰ ਨੇ। ਸਾਰੇ ਕਸਟਮਰ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ। ਤੁਹਾਡਾ ਬਹੁਤ ਬਹੁਤ thank you, ਮੇਰੇ ਬੱਚਿਆਂ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਦੇਖੋ, ਇਹਦੇ ਨਾਲ ਹੈਗੀ ਬਲੈਕ ਬਾਟਮ ਹੈਗੀ। ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਾਫੀ ਜ਼ਿਆਦਾ ਸੋਹਣਾ ਸੂਟ ਬਣ ਜੂਗਾ।
ਇਹ ਹੈਗਾ ਜੀ ਆਪਣਾ ਲਾਸਟ ਸੂਟ ਬਲੈਕ ਕਲਰ ਦਾ। ਇਹ ਵੀ ਇਹਦੇ ਨਾਲ ਆਪਾਂ ਰੱਖੀ ਹੈਗੀ ਸਕਿਨ ਬਾਟਮ। ਤੁਸੀਂ ਪ੍ਰਿੰਟ ਚੈੱਕ ਕਰੋ, ਪ੍ਰਿੰਟ ਕਾਫੀ ਜ਼ਿਆਦਾ ਸੋਹਣੇ ਨੇਗੇ। ਦੇਖੋ ਜੀ, ਮੈਨੂੰ ਕਾਫੀ ਭੈਣਾਂ ਦੇ ਮੈਸੇਜ ਆਏ ਸੀਗੇ ਵੀ ਜਿਹੜੇ ਤੁਸੀਂ ਵਰਕ ਵਾਲੇ ਸੂਟ ਸ਼ੋਅ ਕਰਦੇ ਹੋ ਵੀ ਅਸੀਂ ਉਹੀ ਬਣਵਾ ਸਕਦੇ ਹਾਂ। ਨਹੀਂ, ਮੈਂ ਦੇਖੋ ਹਰ ਵੀਡੀਓ ਦੇ ਵਿੱਚ ਕਹਿਣੀ ਹੁੰਦੀ ਹਾਂ ਵੀ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਸ਼ੇਅਰ ਕਰ ਦਿਓ, ਆਪਾਂ ਸੇਮ ਸੂਟ ਰੈਡੀ ਕਰ ਦਾਂਗੇ। ਜਿਸ ਤਰ੍ਹਾਂ ਅੱਜ ਕਿਸੇ ਭੈਣ ਨੇ ਡਿਜ਼ਾਈਨ ਸ਼ੇਅਰ ਕੀਤੇ ਨੇਗੇ, ਆਪਾਂ ਉਹਨਾਂ ਦੇ ਸੂਟ ਰੈਡੀ ਕਰਾਂਗੇ। ਤੁਸੀਂ ਵੀ ਆਪਣਾ ਕੋਈ ਵੀ ਡਿਜ਼ਾਈਨ ਸ਼ੇਅਰ ਕਰਕੇ ਆਪਾਂ ਤੋਂ ਸੂਟ ਬਣਵਾ ਸਕਦੇ ਹੋ। ਇਹਦੇ ਨਾਲ ਹੈਗੀ ਹੈ ਜੀ ਸਕਿਨ ਕਲਰ ਦੀ ਬਾਟਮ। 1850 ਪ੍ਰਾਈਸ ਹੈਗਾ। ਮੈਂ ਸਟਾਰਟਿੰਗ ਦੇ ਵਿੱਚ ਵੀ ਦੱਸਤਾ ਤੇ ਐਂਡ ਦੇ ਵਿੱਚ ਵੀ ਦੱਸ ਦਿੰਦੀ, 1850 ਪ੍ਰਾਈਸ ਹੈਗਾ, ਬਿਨਾਂ ਦੁਪੱਟੇ ਤੋਂ ਹੈ। ਜੇ ਤੁਸੀਂ ਦੁਪੱਟਾ ਲਓਗੇ, ਕਿਸ ਤਰ੍ਹਾਂ ਦਾ ਤੁਸੀਂ ਦੁਪੱਟਾ ਲਗਾਉਂਦੇ ਹੋਗੇ, ਉਸ ਤਰ੍ਹਾਂ ਉਹਦੇ ਚਾਰਜਿਸ ਹੋਣਗੇ, ਕਿਉਂਕਿ ਕੋਈ ਦੁਪੱਟਾ 350 ਦਾ, ਕੋਈ 450 ਦਾ, ਕੋਈ 500 ਦਾ, ਤੇ ਇਸ ਤਰ੍ਹਾਂ ਅਲੱਗ-ਅਲੱਗ ਹੈ ਨਾ ਦੁਪੱਟੇ ਨੇਗੇ, ਕੋਈ 600, 700, ਉਸ ਤਰ੍ਹਾਂ ਚਾਰਜਿਸ ਹੋਣਗੇ। ਇਹ ਨਹੀਂ ਹੈਗਾ ਵੀ ਮੈਂ ਸਾਰੇ ਦੁਪੱਟਿਆਂ ਦਾ ਇੱਕੋ ਹੀ ਤੁਹਾਨੂੰ ਰੇਟ ਲਾ ਦਾਂ, ਨਹੀਂ, ਉਸ ਤਰ੍ਹਾਂ ਹੀ ਹੋਣਗੇ। ਜਿੰਨੇ ਰੁਪਏ ਮੀਟਰ ਲੈਸ ਹੁੰਦੀ ਹੈਗੀ, ਉਸ ਤਰ੍ਹਾਂ ਆਪਾਂ ਓਨੇ ਰੁਪਏ ਮੀਟਰ ਤੁਹਾਨੂੰ ਪੈਸੇ ਲਗਾਉਂਦੇ ਆਂਗੇ। ਜੋ ਲਗਵਾਈ ਹੈ, ਦੇਖੋ ਆਪਾਂ ਪੀਕੋ ਮਸ਼ੀਨ ਨਾਲ ਲਗਵਾਉਂਦੇ ਆਂਗੇ, ਆਪਾਂ ਨਹੀਂ ਖੁਦ ਲਗਵਾਉਂਦੇ, ਉਹ ਵੀ ਆਪਾਂ ਦੇਣੀ ਪੈਂਦੀ ਹੈਗੀ, ਉਹ ਲੱਗਦੀ ਹੈਗੀ, ਐਡ ਹੁੰਦੀ ਹੈਗੀ। ਤੇ ਜੋ ਵੀ ਜਿਵੇਂ ਔਰਗੈਂਜ਼ਾ ਦੀਆਂ ਲੈਸਿਸ ਹੁੰਦੀਆਂ ਨੇਗੀਆਂ, ਉਹਨਾਂ ਦੇ ਪਲੱਸ 30 ਰੁਪਏ ਮੀਟਰ ਪਲੱਸ ਚਲੀਆਂ ਜਾਂਦੀਆਂ ਨੇਗੀਆਂ, 30 ਰੁਪਏ ਮੀਟਰ, 35 ਰੁਪਏ ਮੀਟਰ ਇੱਦਾਂ ਹੋ ਜਾਂਦੀਆਂ ਨੇ, ਠੀਕ ਹੈ ਜੀ। ਹਰ ਇੱਕ ਚੀਜ਼ ਦਾ ਅਲੱਗ-ਅਲੱਗ ਪ੍ਰਾਈਸ ਹੁੰਦਾ ਹੁੰਦਾ ਹੈਗਾ। ਜਿੰਨਾ ਮੈਂ ਤੁਹਾਨੂੰ ਦੱਸਿਆ ਓਨਾ ਹੀ ਹੋਊਗਾ। ਜਦ ਮਰਜ਼ੀ ਤੁਸੀਂ ਮੇਰੇ ਤੋਂ ਫੋਟੋ ਮੰਗਾ ਲਿਓ ਬਿੱਲ ਦੀ, ਜਦ ਮਰਜ਼ੀ, ਹੈ ਨਾ। ਵੈਸੇ ਤਾਂ ਮੈਂ ਕਿਸੇ ਭੈਣ ਦਾ ਕੋਈ ਬਿੱਲ ਹੀ ਨਹੀਂ ਬਣਾਇਆ ਹੈਗਾ, ਕੋਈ ਨਾ ਆਪਾਂ ਬਣਾਵਾਂਗੇ ਹੌਲੀ ਹੌਲੀ, ਹਜੇ ਟਾਈਮ ਜਿਹਾ ਨਹੀਂ ਲੱਗ ਰਿਹਾ ਹੈਗਾ, ਹਜੇ ਨਾ ਸੈਟਿੰਗ ਹੌਲੀ ਹੌਲੀ ਹੋ ਰਹੀ ਹੈ। ਕਾਫੀ ਭੈਣਾਂ ਦੇ ਸੂਟ ਸੀਗੇ, ਆਪਾਂ ਕੁਛ ਕੰਮ 'ਤੇ ਲਗਵਾਏ ਨੇ ਵਰਕ 'ਤੇ, ਕੁਛ ਸਿਲਾਈ ਲਈ ਗਏ ਹੋਏ ਨੇ, ਕੁਛ ਹੈਂਡ ਵਰਕ ਲਈ ਗਏ ਹੋਏ ਨੇਗੇ ਅਲੱਗ-ਅਲੱਗ, ਤਾਂ ਕਰਕੇ ਫਿਰ 2-3 ਦਿਨ ਆਪਾਂ ਕਾਫੀ ਬਿਜ਼ੀ ਸੀਗੇ, ਵੀਡੀਓ ਵੀ ਲੇਟ ਪੈਂਦੀ ਰਹੀ ਹੈਗੀ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਸੇਜ ਕਰਨਾ ਹੈਗਾ। ਤੇ ਪ੍ਰਾਈਸ 1850 ਹੈ ਸਾਰਿਆਂ ਦਾ, ਜੋ ਮੈਂ ਪਹਿਲਾਂ ਵੀ ਦਿਖਾਏ ਸੀ, ਹੁਣ ਵੀ ਦਿਖਾਏ ਨੇ ਟੈਬੀ ਦੇ ਵਿੱਚ। ਇਹਦਾ ਜਿਹੜਾ ਸਟੱਫ ਹੈਗਾ, ਜਿਹੜਾ ਮੈਂ ਪਹਿਲਾਂ ਟੈਬੀ ਦੇ ਵਿੱਚ ਸੀ ਨਾ, ਉਹਦੇ ਨਾਲੋਂ ਅਲੱਗ ਹੈਗਾ, ਉਹ ਸੇਮ ਸਟੱਫ ਨਹੀਂ ਹੈਗਾ, ਅਲੱਗ ਦਾ ਉਹ। ਜਿਹਨਾਂ ਭੈਣਾਂ ਕੋਲੇ ਉਹ ਗਏ ਹੋਏ ਨੇ, ਤੁਸੀਂ ਵੀ ਲੈ ਸਕਦੇ ਹੋਗੇ, ਅਲੱਗ ਦੀ ਚੀਜ਼ ਹੈਗੀ, ਠੀਕ ਹੈ ਜੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।